ਹਾਂ ਸੰਗਤ, ਗਰਮੀ ਦੇਖ ਲਓ ਪੰਜਾਬ 'ਚ ਇੰਨੀ ਪੈਂਦੀ ਆ ਹੁਣ ਵਾਹਣਾਂ ਦੇ ਵਿੱਚ ਵੀ ਵੱਡੇ ਪੱਖੇ, ਜਿਹੜਾ ਵੱਡਾ ਪੱਖਾ ਨਹੀਂ ਹੁੰਦਾ ਵਾਹਣ ਦੇ ਵਿੱਚ ਸੰਗ ਇਹਨਾਂ ਵਾਸਤੇ ਲਾਇਆ ਵਿਚਾਰੇ ਲੇਬਰ ਵਾਸਤੇ, ਵੀ ਜਦੋਂ ਇਹ ਲੱਦਦੇ ਆ ਉਦੋਂ ਪੱਖਾ ਚਲਾ ਦਿੰਦੇ ਆ, ਇਹਦੇ ਨਾਲ ਇਹ ਹਵਾ ਲਈ ਜਾਂਦੇ, ਨਹੀਂ ਗਰਮੀ ਬਹੁਤ ਤੌਰ ਚੱਕੀ ਜਾਂਦੀ ਆ। ਇੱਕ ਹੈ ਨਹਿਰ ਦੇ ਨਾਲ ਆ ਡਿੱਕਾ, ਬਹੁਤ ਹਵਾ ਨਹੀਂ ਆਉਂਦੀ, ਇਸ ਕਰਕੇ ਆ ਲੇਬਰ ਸਾਰੀ ਆ ਦੇ ਇਹ ਲੱਦਦੇ ਆ ਹੁਣ ਪੂਤਨਾ ਆ ਦੇ ਪੂਤਨਾ ਲੱਦਦੇ ਆ, ਇਹਨਾਂ ਵਾਸਤੇ ਉਹ ਲਾਇਆ ਪੱਖਾ। ਵਾਹਿਗੁਰੂ ਵਾਹਿਗੁਰੂ। ਸ਼ਾਬਾਸ਼ ਸ਼ਾਬਾਸ਼ ਸੰਗਤ ਸ਼ਾਬਾਸ਼।
ਸਤਿ ਸ੍ਰੀ ਅਕਾਲ ਬਾਪੂ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਆ ਗਿਆ ਸੀ ਬਾਪੂ ਮੁੰਡਾ?
ਹੈਂ?
ਮੁੰਡਾ ਆ ਗਿਆ ਸੀ?
ਹਾਂ
ਅੱਜ ਹੈਗਾ ਇਹ?
ਹੈਗਾ ਹੈਗਾ।
ਅੰਕਲ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਅੱਜ ਤਾਂ ਰਹਿਣਗੇ?
ਹੈਂ?
ਰਹਿਣਗੇ?
ਹਾਂ ਹਾਂ ਹਾਂ। ਪੱਖਾ ਇੱਥੇ ਲਿਆ ਕੇ ਲਾਉਣੇ ਹੁੰਦੇ ਨਾਲ ਦੀ ਨਾਲ ਹੀ।
ਹਾਂਜੀ ਹਾਂਜੀ।
ਠੀਕ ਆ ਠੀਕ ਆ, ਲਿਆਓ ਸਗਾ ਵਧੀਆ, ਜਾਂ ਲਿਆ ਚਾੜੀ ਚਲਾ ਕੇ।
ਇਹਨੂੰ ਨੀ ਚਲਾਉਣਾ ਆਉਂਦਾ। ਬੰਦ ਕਰ ਲੈ ਜੇ।
ਅੱਛਾ, ਉਹ ਚੱਲਦਾ ਪੱਖਾ ਸਾਧ ਸੰਗਤ ਉਦੋਂ ਲਾਉਂਦੇ ਆ ਜਦੋਂ ਇਹ ਲੇਬਰ ਲੱਦਦੀ ਆ। ਆ ਪੂਤਨਾ ਨਹਿਰ ਦੇ ਨਾਲ ਆ ਇੰਦਰਜੀਤੇ ਦਾ। ਗਰਮੀ ਬਹੁਤ ਪੈਂਦੀ ਆ ਇੱਥੇ, ਗਰਮੀ ਪੈਂਦੀ ਕਰਕੇ ਦੂਜਾ ਪੱਖਾ ਲਿਆਂਦਾ ਅੱਜ ਵੱਡਾ, ਉਨਾਹਠ ਗਿਆਰਾਂ ਤੇ ਲੱਗਿਆ, ਹੁਣ ਕਰਿਆ ਬੰਦ ਉਹਦੇ, ਇੱਥੇ ਲਾਉਣਾ ਸੰਗਤ ਵਾਸਤੇ। ਹੌਲੀ ਹੌਲੀ ਲਈ ਆਉਣਾ ਸੀਗਾ। ਹੈਂ, ਲਿਆ ਇੰਦਰਜੀਤ ਇੱਥੇ ਚਲਾ ਕੇ। ਇਹ ਸੰਗਤ ਵਾਸਤੇ ਭਾਈ ਨਾਲ ਦੀ ਨਾਲ ਹੀ ਚੱਲਦਾ ਹੁਣ ਪੱਖਾ। ਹਾਂ, ਹੁਣ ਤਾਂ ਗਾਂਹ ਨੂੰ ਹੋਰ ਵੀ ਬਣ ਜਾਣਾ। ਹਾਂ ਹਾਂ
ਪਨੀਲਾ ਕਿੱਥੋਂ ਲਿਆ ਗਿਆ, ਵੱਢਿਆ ਤਾਂ ਜਾਂਦਾ ਨਹੀਂ।
ਹੌਲੀ ਹੌਲੀ ਆਈ ਬਣ ਜਾਣਾ ਤਾਂ ਪੱਖਾ ਹਰੇਕ ਬੰਦੇ ਮਗਰ ਲਾਉਣਾ ਪਿਆ ਕਰਨਾ, ਐ ਗਿਆ ਤਾਂ ਕੰਮ ਆਪਣਾ। ਇਹ ਵੀ ਕੀ ਕਰੇ ਵਿਚਾਰੀ ਲੇਬਰ ਵੀ ਕੀ ਕਰੇ, ਗਰਮੀ ਵੱਧ ਆ, ਬਸ ਇਹਨਾਂ ਦੇ ਵੀ ਨਹੀਂ ਰੋਗ।
ਬਾਪੂ, ਇੱਥੇ ਹਵਾ ਨਹੀਂ ਲੱਗਦੀ।
ਆਹੋ, ਨਹਿਰ ਦਾ ਕਰਕੇ ਮੈਂ ਦੇਣਾ ਵੀ ਨਹਿਰ ਦਾ ਕਰਕੇ ਨਹੀਂ ਹਵਾ ਲੱਗਦੀ। ਚੱਲ ਇੰਨੇ ਨਾਲ ਸਾਹ ਜਿਹਾ ਆ ਜਾਂਦਾ ਵਿੱਚ ਦੀ ਜਦੋਂ। ਚੱਲ ਹਲੇ ਸਿੱਟਣ ਵੇਲੇ ਤਾਂ ਫਿਰ ਵੀ ਹਵਾ ਮਾੜੀ ਜੀ ਲੱਗੀ ਜਾਂਦੀ ਆ, ਜਦੋਂ ਵੱਢਦੇ ਆ ਉਦੋਂ ਬਾਹਲਾ ਔਖਾ ਹੈ ਨਾ। ਇੰਦਰਜੀਤ ਹੋਣੀ, ਮਹਿੰਦਰਜੀਤ ਹੋਣੀ, ਉਹਨਾਂ ਦੇ ਖੇਤ ਆ ਬਾਈ, ਲਾਦੀ ਸੰਗਤ ਪੂਤਨਾ ਲੇਬਰ ਤੇ ਪੱਖਾ ਲਾਇਆ, ਦੂਜਾ ਚੱਲਦਾ, ਤੁਹਾਨੂੰ ਦਿਖਾਉਂਦੇ ਆ ਬਾਣ ਚ। ਐ ਚੱਲਿਆ ਕਰਨਗੇ, ਕਿਸੇ ਦਿਨ ਝੋਨੇ ਤੇ ਵੀ ਚੱਲਿਆ ਕਰਨਗੇ, ਝੋਨੇ ਦੇ ਮਗਰ ਲਾ ਦਿਆ ਕਰਾਂਗੇ ਦੋ ਪੱਖੇ ਤੇ ਕਿੱਲਾ ਲੇਬਰ ਲਾਈ ਜਾਇਆ ਕਰੂ। ਫਿਰ ਗਾਂਹ ਵਾਲੇ ਕਿੱਲੇ 'ਚ ਕਰਤਾ। ਐਂ ਚੱਲੂ ਕੰਮ ਜਿੰਨੇ ਦਿਨ ਮੀਂਹ ਨਹੀਂ ਪੈਂਦਾ।
ਕੀ ਉਹਦਾ ਜਮਾ ਪਾਰਟੀ ਹੈ ਮੈਂ ਤਾਂ।
ਵੈਸੇ ਇਹ ਦਿਨ ਚਾਹੀਦੇ ਆ ਇਹੋ ਜਿਹੇ ਇਹੋ ਜਿਹੇ ਦਿਨਾਂ ਤੋਂ ਬਿਨਾਂ ਬਾਈ ਫਸਲ ਨਹੀਂ ਬਣਦੀ। ਮੂੰਗੀ ਨੇ ਫਲ ਨਹੀਂ ਦੇਣਾ ਸੀ, ਇਹਨੇ ਨਹੀਂ ਸੀ ਫਲ ਦੇਣਾ ਪੂਤਨੇ ਨੇ, ਜਿੰਨਾ ਚਿਰ ਗਰਮੀ ਨਹੀਂ ਪੈਂਦੀ।
ਟਰਾਲੀ ਪਾ ਕੇ ਲਿਆਊਗਾ। ਖਾਲੀ ਟਰਾਲੀ।
ਠੀਕ ਆ ਠੀਕ ਆ, ਵਧੀਆ ਵਧੀਆ। ਇਹ ਜੀ ਲੋਚ ਤਾਂ ਅਸਲ ਬਣਦਾ ਪੂਤਨਾ ਵਧੀਆ ਕਿ ਨਹੀਂ?
ਹਾਂ, ਲੋ ਚਲੋ।
ਹਾਂ, ਇਹ ਜੀ ਬਣਦਾ, ਇਹ ਜੀ ਗਰਮੀ 'ਚ ਹੀ ਆ।
ਮੈਂ ਜੱਟ ਗਿਆ ਹੁਣ ਇੰਨੀ ਲੇਬਰ ਨੂੰ ਕਿਹਾ ਪੱਖੇ ਲਾ ਦੇ ਖੇਤਾਂ 'ਚ।
ਹਾਂ, ਖੇਤਾਂ ਬਾਈ ਐ ਜੇ ਗਿਆਨ ਤੁਹਾਨੂੰ ਦੇਖ ਕੇ ਲੋਕ ਲੱਗਣਗੇ। ਐ ਤਾਂ ਜਿਵੇਂ ਹੁਣ ਝੋਨਾ ਲਾਉਂਦੇ ਆ ਜਿਹੜੇ ਬੰਦੇ ਹੁਣ ਗਰਮੀ 'ਚ, ਜਿਵੇਂ ਦਲਜੀਤ ਦਾ ਭਰਾ ਲਾਈ ਜਾਂਦਾ ਵਾ ਆਪਣਾ ਮੰਦਰ, ਹੁਣ ਉਹਨੂੰ ਉਹਨੂੰ ਵੀ ਲਾਉਣਾ ਹੀ ਪੈਣਾ। ਉਹ ਵੀ ਉੱਥੇ ਨੋ ਕੰਧਾਂ ਚੱਲ ਆ। ਦੇਖ ਲਓ ਸਾਧ ਸੰਗਤ, ਆ ਜਾਣਾ ਜਮਾ ਲੇਬਰ ਦੇ ਕੋਲੇ, ਫੇਰ ਲੱਦਣਾ ਇਹ ਪੂਤਨਾ ਪੱਖੇ ਦੇ ਨਾਲ। ਉਨਾਹਠ ਗਿਆਰਾਂ ਤੇ ਚੱਲਦਾ। ਸ਼ਾਬਾਸ਼ ਸ਼ਾਬਾਸ਼, ਚੱਕ ਲੋ ਸ਼ਾਬਾਸ਼।
ਐ ਲੱਗਣਗੇ ਪੱਖੇ ਹੁਣ ਜਦੋਂ ਫਸਲਾਂ ਵੱਢਣੀਆਂ ਕਰਨੀਆਂ। ਦੇਖ ਲੈ ਕਿੰਨੇ ਲੇਬਰ ਵੀ ਸੋਹਲ ਹੋ ਗਈ। ਮੂੰਗੀ ਵੱਢਣੀ ਆ, ਮੂੰਗੀ ਤਾਂ ਵੈਸੇ ਕਪਾਈਨਾਂ ਨਾਲ ਨਿਕਲਣ ਲੱਗ ਗਈ, ਪੂਤਨਾ ਵੱਢਣਾ ਪੈਂਦਾ, ਇਹਦੀ ਖਾਤਰ ਹੁਣ ਪੱਖੇ ਚੱਲਿਆ ਕਰਨਗੇ ਬਾਣਾ 'ਚ। ਵਧੀਆ ਨਾਲ ਦੀ ਨਾਲ ਹੀ ਵੱਟਾਂ ਢਾਈ ਜਾਂਦੇ ਆ। ਬਹੁਤ ਵਧੀਆ, ਸ਼ਾਬਾਸ਼। ਹੁਣ ਚੱਲਿਆ ਕਰਨਗੇ ਪੱਖੇ ਪੂਰੇ ਮਲਾ ਐ ਬਾਣਾ 'ਚ। ਤੁਹਾਨੂੰ ਦੇਖ ਕੇ ਹੋਰ ਬਹੁਤ ਬੰਦਿਆਂ ਨੇ ਲੱਗ ਜਾਣਾ।
ਉਹਨੂੰ ਪਾ ਰਾਮੂ ਨੂੰ, ਉਹਦਾ ਮੈਨੂੰ ਪਾਏ।
ਰਾਮੂ ਕਿਹੜਾ?
ਫੈਕਟਰੀ ਵਾਲਾ ਨੰਬਰ ਦੇ ਉਹਦਾ।
ਉਹਦਾ ਦੇ ਨੰਬਰ। ਹਾਂ,
ਆਹ ਦੇਖਾ ਤੁਹਾਡੇ ਪੰਗੇ ਪਾਏ ਇਹਨੂੰ ਤਾਂ।
ਇੱਕ ਮਿੰਟ ਮੈਨੂੰ ਇਹ ਤੇ ਲਿਖ ਦੇ ਜਾਂ ਤਾਂ ਕਾਪੀ ਤੇ,
ਨਹੀਂ, ਮੈਂ ਤੈਨੂੰ ਦੱਸਦਾ ਯਾਰ।
ਬਾਅਦ ਚ ਮੈਨੂੰ ਲਿਖਾ ਦੀ। ਇੱਕ ਮਿੰਟ ਬਸ, ਦੋ ਚਾਰ ਮਿੰਟ ਦੀ ਬਣਾ ਲਈਏ ਹੋਰ। ਸੱਤ ਸਾਢੇ ਸੱਤ ਮਿੰਟ ਦੀ ਬਣ ਗਈ ਆ,
ਹੈਂ
ਸਾਢੇ ਸੱਤ ਮਿੰਟ ਦੀ ਬਣ ਗਈ। ਹਵਾ ਤਾਂ ਮੁੜ ਕੇ ਇੱਧਰ ਆਉਂਦੀ ਵਾਪਸ ਆਪਾਂ ਨੂੰ ਵੀ ਕਿ ਨਹੀਂ?
ਹਾਂ
ਉੱਧਰੋਂ ਜਦੋਂ ਪਰੋਂ ਮੁੜਦੀ ਆ ਵਾਪਸ ਉਰੇ ਨੂੰ। ਬਹੁਤ ਫਰਕ ਆ ਯਾਰ, ਤਾਂ ਹੀ ਤਾਂ ਦਵਾ ਦਵ ਲੱਦੀ ਜਾਂਦੀਆਂ, ਨਹੀਂ ਤਾਂ ਬਾਈ ਬੱਸ ਹੋ ਜਾਂਦੀ ਆ। ਕੀ ਕਰਨੇ ਵੀ ਲੇਬਰ ਦੇ ਵੀ ਔਖਾ ਕੰਮ। ਨਾਟ ਗਿਆਰਾਂ ਤੇ ਚੱਲਦਾ ਬਾਈ। ਕੀ ਨਾਂ ਕਿਹਨੇ ਲਵਾਇਆ ਪੱਖਾ, ਕਿਹਨੇ ਕਿਹਾ ਸੀ, ਕਿਹਦਾ ਨਾਂ ਲੈਂਦਾ ਸੀ?
ਹੈਂ ਰਾਮੂ ਨੂੰ ਕਹਿੰਦਾ, ਰਾਮੂ ਭਈਆ ਨੀ ਫੈਕਟਰੀ ਵਾਲਾ, ਕਹਿੰਦਾ ਪੁਦੀਨਾ ਨੀ ਲੈ ਕੇ ਆਇਆ।
ਰਾਮੂ ਭਈਆ ਫੈਕਟਰੀ ਵਾਲਾ।
ਕਹਿੰਦਾ, ਮੈਂ ਕਿਹਾ ਪੁਦੀਨਾ ਕੀ ਲੈ, ਲੇਬਰ ਦਾ ਪੱਖਾ ਲਾ ਕੇ ਵਢਾਉਂਦੇ ਆ ਜੀ।
ਆਹੋ ਤੇ ਆਹੋ ਇੰਦਰਜੀਤ ਨੂੰ ਪਾਉਂਦੇ ਰਾਮੂ ਭਈਆ ਕਹਿੰਦਾ ਪੁਦੀਨਾ ਨਹੀਂ ਲਿਆਇਆ। ਇਹ ਕਹਿੰਦਾ ਯਾਰ ਲੱਦ ਗਏ ਕਿਵੇਂ, ਲੱਦਿਆ ਨਹੀਂ ਜਾਂਦਾ। ਤੇ ਕਹਿੰਦੇ ਚੰਗਾ ਫਿਰ ਹੁਣ ਪੱਖਾ ਲਾਈਏ। ਹੁਣ ਪੱਖਾ ਲਾਇਆ ਤਾਂ ਲਾਦੇ ਆ, ਫੇਰ ਲਿਜਾਣਾ ਰਾਮੂ ਕੋਲੇ ਪੂਤਨਾ ਫੈਕਟਰੀ 'ਚ। ਆ ਦੇਖ ਲੈ ਰਾਮ ਸਿੰਘ ਤੇਰੇ ਪਾਏ ਪੂਤਨਾ ਨਹੀਂ ਲਿਆਉਂਦੇ ਪੂਤਨਾ। ਜਾਂ ਜ਼ਿਮੀਂਦਾਰ ਕੀ ਕਰਨ, ਲੇਬਰ ਨਹੀਂ ਆ ਲੱਗਦੀ, ਐ ਲਾਉਣੇ ਪੈਂਦੇ ਆ ਪੱਖੇ। ਉਹ ਦੇਖ ਲੈ ਕਿਵੇਂ ਹੋ ਤਾਂ ਹੀ ਲੱਗੀ ਆ। ਬਸ ਸੱਤ ਅੱਠ ਮਿੰਟ ਦੀ ਬਣ ਗਈ, ਬਹੁਤ ਆ।
ਠੀਕ ਹੈ, ਦੇ ਨੰਬਰ ਲੈ ਹੁਣ।